ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਆਪਾਂ Burger. Burger ਬਣਾਉਣ ਲਈ ਆਪਾਂ ਨੂੰ ਆਪਾਂ Burger ਬਣੇ ਬਣਾਏ ਲਿਆਂਦੇ ਨੇਗੇ। ਉਹਦੇ ਲਈ ਆਪਾਂ ਟਿੱਕੀ ਤਿਆਰ ਕਰਨੀ ਆ। ਟਿੱਕੀ ਤਿਆਰ ਕਰਨ ਦੇ ਲਈ ਆਪਾਂ ਇੱਕ ਪਿਆਜ਼ ਲਿੱਤਾ ਗਾ ਤੇ ਚਾਰ ਆਪਾਂ ਹਰੀਆਂ ਮਿਰਚਾਂ ਲਿੱਤੀਆਂ ਨੇ, ਇੱਕ ਸ਼ਿਮਲਾ ਮਿਰਚ ਲਿੱਤੀ ਆ, ਦੋ ਆਪਾਂ ਆਲੂ ਲੈਤੇ ਨੇਗੇ ਤੇ ਇੱਕ ਆਪਾਂ ਪੋਹਾ ਲੈਤਾ ਗਾ। ਇਹ ਅੱਧੀ ਕੌਲੀ ਪੋਹੇ ਦੀ ਆਪਾਂ ਭਿਓਈ ਸੀਗੀ, ਇਹ ਫੁੱਲ ਕੇ ਪੂਰੀ ਕੌਲੀ ਪੋਹੇ ਦੀ ਬਣ ਗਈ। ਇਹ ਪੋਹਾ ਵੀ ਵਿੱਚ ਪਊਗਾ ਤੇ ਟਿੱਕੀ ਬਣਾਉਣ ਦਾ ਇਹ ਸਮਾਨ ਆ ਸਾਰਾ ਆਪਣੇ ਕੋਲੇ। ਬਾਕੀ ਤੁਸੀਂ ਟਿੱਕੀ ਬਣਾਉਣ ਦੇ ਲਈ ਜੋ ਵੀ ਤੁਸੀਂ ਸਬਜ਼ੀਆਂ ਪਾਉਣੀਆਂ ਚਾਹੁੰਦੇ ਹੋ, ਮਟਰ ਪਾ ਲਓ, ਹੋਰ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ ਹੋਗੇ। ਆਪਣੇ ਕੋਲੇ ਇੰਨਾ ਹੀ ਸਮਾਨ ਘਰੇ ਸੀਗਾ, ਆਪਾਂ ਇੰਨੇ ਨਾਲ ਹੀ ਟਿੱਕੀ ਤਿਆਰ ਕਰਦੇ ਹਾਂ। ਇੱਧਰ ਆਪਣਾ ਕੜਾਹੀ ਧਰ ਲਈ ਤੇ ਤੇ ਆਪਾਂ ਆਹ ਥੋੜ੍ਹਾ ਜਿਹਾ ਆਪਾਂ ਇਹ 'ਚ ਤੇਲ ਪਾ ਲਈਏ, ਦੋ ਕੁ ਚਮਚੇ। ਤੇ ਦੋ ਕੁ ਚਮਚੇ ਤੇਲਾਂ ਦੇ ਵਿੱਚ ਤੇਲ ਗਰਮ ਹੁੰਦਾ ਆਪਣਾ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਜੀਰੇ ਦਾ। ਇੱਕ ਚਮਚਾ ਆਪਾਂ ਪਾ ਲਿਆ ਜੀਰੇ ਦਾ। ਜੀਰਾ ਆਪਣਾ ਤੜਕ ਗਿਆ ਤੇ ਨਾਲ ਦੀ ਨਾਲ ਹੀ ਆਪਾਂ ਹਰੀ ਮਿਰਚ ਤੇ ਪਿਆਜ਼ ਪਾ ਲਏ। ਹਰੀ ਮਿਰਚ ਤੇ ਪਿਆਜ਼ ਦੇ ਨਾਲ ਹੀ ਆਪਾਂ ਸ਼ਿਮਲਾ ਮਿਰਚ ਪਾ ਲਈਏ, ਕਿਉਂਕਿ ਸ਼ਿਮਲਾ ਮਿਰਚ ਨੂੰ ਵੀ ਪੱਕਣ ਨੂੰ ਇੰਨਾ ਟਾਈਮ ਹੀ ਲੱਗਦਾ। ਇੱਕ ਸ਼ਿਮਲਾ ਮਿਰਚ ਲੈਤੀ ਆ, ਇਹਦਾ ਬਾਹਰਲਾ ਬਾਹਰਲਾ ਪਾਰਟ ਲੈਤਾ, ਅੰਦਰਲਾ ਬੀਆਂ ਵਾਲਾ ਪਾਰਟ ਆਪਾਂ ਕੱਢਤਾ। ਤੇ ਹੁਣ ਇਹ ਚੀਜ਼ਾਂ ਰੋਸਟਡ ਹੁੰਦੀਆਂ ਨੇ ਤੇ ਜਦ ਨੂੰ ਆਪਾਂ ਆਲੂਆਂ ਨੂੰ ਛਿੱਲ ਲਈਏ। ਗੰਢੇ ਤੇ ਸ਼ਿਮਲਾ ਮਿਰਚ ਆਪਣੀ ਭੁੱਜ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਪੋਹਾ ਤੇ ਆਲੂ ਪਾਉਣੇ ਮੈਸ਼ ਕੀਤੇ ਹੋਏ। ਆਲੂ ਮੈਸ਼ ਕਰ ਲਏ, ਨਾਲੇ ਆਪਾਂ ਪੋਹਾ ਇਹਦੇ ਵਿੱਚ ਪਾ ਲਿਆ। ਚੰਗੀ ਤਰ੍ਹਾਂ ਸਾਰੇ ਆਲੂ ਲਾ ਲਈਏ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦਈਏ। ਹਾਂਜੀ, ਇੱਥੇ ਆਪਾਂ ਹੁਣ ਇਹਦੇ ਵਿੱਚ ਅੱਧਾ ਚਮਚ ਨੂਣ ਦਾ ਪਾਉਣੇ ਆਂਗੇ ਤੇ ਨਾਲ ਆਪਾਂ ਅਜਵਾਇਣ ਪਾਵਾਂਗੇ ਅੱਧਾ ਕੁ ਚਮਚ ਤੇ ਹਲਦੀ ਪਾਵਾਂਗੇ ਆਪਾਂ ਅੱਧਾ ਚਮਚ ਤੇ ਨਾਲ ਆਪਾਂ ਪਾਵਾਂਗੇ ਧਨੀਆ ਪਾਊਡਰ ਅੱਧਾ ਚਮਚ। ਤੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਮਾਰ ਕੇ ਸਾਰੇ ਨੂੰ ਰਲਾ ਲਾਂਗੇ ਆਪਾਂ। ਤੇ ਇਹਨੂੰ ਬਿੰਦ ਕੁ ਭੁੱਜ ਜਾਣ ਦਿਓ ਹਲਦੀ, ਫਿਰ ਆਪਾਂ ਚੰਗੀ ਤਰ੍ਹਾਂ ਆਲੂ ਮੈਸ਼ ਵਾਲੇ ਦੇ ਨਾਲ ਚੰਗੀ ਤਰ੍ਹਾਂ ਸਾਰਾ ਕੁਛ ਮੈਸ਼ ਕਰ ਲਾਂਗੇ, ਜਿਹੜੀ ਆਪਾਂ ਨੂੰ ਟਿੱਕੀ ਬਣਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਥੋੜ੍ਹੀ ਜਿਹੀ ਆਪਾਂ ਇਹ 'ਚ ਪਾ ਲਈਏ ਕਸੂਰੀ ਮੇਥੀ। ਇਹ ਬਹੁਤ ਟੇਸਟੀ ਬਣਦੀ ਹੈ ਕਸੂਰੀ ਮੇਥੀ ਦੇ ਨਾਲ ਹਰ ਚੀਜ਼, ਕੋਈ ਵੀ ਚੀਜ਼ ਬਣਾ ਲਓ। ਤੇ ਇਹ ਜਿਵੇਂ ਆਪਾਂ ਧਨੀਏ ਪਾਉਂਦੇ ਇਹਦੇ ਉਹਦੇ ਵਾਂਗੂ ਇਹ ਕਸੂਰੀ ਮੇਥੀ ਦਾ ਵੀ ਅਲੱਗ ਹੀ ਸਵਾਦ ਆ।
ਹੁਣ ਆਪਾਂ ਲੈ ਲਈਏ ਮਿਕਸਰ, ਉਹਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਈਏ ਹਰ ਚੀਜ਼ ਨੂੰ। ਸਾਰੀ ਚੀਜ਼ ਉਹਦੇ ਨਾਲ ਚੰਗੀ ਤਰ੍ਹਾਂ ਜਿਹੜੀ ਕੋਈ ਖੜਮੀ ਹੋਈ ਨੱਪ ਜੂਗੀ। ਇਸ ਤਰ੍ਹਾਂ ਹਾਂ ਇਹਨੂੰ ਇਸ ਤਰ੍ਹਾਂ ਭੈਣੇ ਤੁਸੀਂ ਟਿੱਕੀ ਬਣਾ ਕੇ ਦੇਖਿਓ, ਬਹੁਤ ਸਵਾਦ ਬਣੂਗੀ ਤੇ ਬਹੁਤ ਟੇਸਟੀ ਬਣਦੀ ਹੈ ਇਹ। ਤੇ ਘਰੇ ਟਿੱਕੀ ਬਣਾ ਕੇ Burger ਬਣੇ ਬਣਾਏ ਮਿਲ ਜਾਂਦੇ ਨੇ ਭੈਣੇ, ਤੇ ਟਿੱਕੀ ਬਣਾ ਕੇ ਘਰੇ ਤੁਸੀਂ ਬੱਚਿਆਂ ਨੂੰ ਖਵਾਇਓ ਤੇ ਇਹ ਆਪਣੀ ਪਿਓਰ ਟਿੱਕੀ ਬਣ ਜੂਗੀ। ਤੇ ਉੱਥੇ ਪਤਾ ਨਹੀਂ ਕਿਵੇਂ ਕਿਵੇਂ ਬਣਾਈ ਜਾਂਦੇ ਨੇ ਭੈਣੇ, ਉਹੀ ਬੱਚੇ ਖਾਈ ਜਾਂਦੇ ਨੇ ਆਪਣੇ। ਇਸ ਤਰ੍ਹਾਂ ਬਣਾ ਕੇ ਦੇਖਿਓ ਤੁਸੀਂ ਘਰੇ, ਫਿਰ ਮੈਨੂੰ ਦੱਸਿਓ ਭੈਣੇ, ਅਸੀਂ ਵੀ ਬਣਾਈ ਸੀ ਤੇ ਸਾਡੀ ਟਿੱਕੀ ਵੀ ਇਸ ਤਰ੍ਹਾਂ ਬਣੀ ਆ। ਦੇਖੋ ਭੈਣੇ, ਆਪਣਾ ਨਾ ਜਿਹੜਾ ਮਟੀਰੀਅਲ ਆ ਹੱਥ ਝੱਲਣ ਲੱਗ ਗਿਆ, ਕੋਸਾ ਜਗ੍ਹਾ ਇਹ। ਤੇ ਹੁਣ ਆਪਾਂ ਇਹਦੀਆਂ ਟਿੱਕੀਆਂ ਬਣਾਉਣੇ ਹੈਗੇ। ਆਪਾਂ ਇਸ ਤਰ੍ਹਾਂ ਕਰਕੇ ਨਾ ਲੈ ਲੈਣਾ ਇਸ ਤਰ੍ਹਾਂ ਐ, ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰਨਾ ਕਰਕੇ ਫਿਰ ਆਪਾਂ ਇਹਨੂੰ ਟਿੱਕੀ ਦੀ ਸ਼ੇਪ ਦਿੰਨੇ ਆਗੇ। ਵੱਡੀ ਬਣਾ ਲਓ ਟਿੱਕੀ, ਛੋਟੀ ਬਣਾ ਲਓ ਭੈਣੇ, ਇਹ ਤਾਂ ਤੁਹਾਡੀ ਆਪਦੀ ਮਰਜ਼ੀ ਹੈਗੀ। ਤੇ ਕੇਰਾਂ ਆਪਾਂ ਟਿੱਕੀਆਂ ਐਂ ਬਣਾ ਲਈਏ। ਫਿਰ ਅਸਲੀ ਸ਼ੇਪ ਤਾਂ ਭੈਣੇ ਆਪਣਾ ਜਦੋਂ ਸਮਾਨ ਲੱਗਿਆ ਇਹਦੇ ਨਾਲ ਹੋਰ ਵੀ ਲਾਉਣਾ ਪਊ ਹਜੇ ਆਪਾਂ ਨੂੰ ਸਮਾਨ, ਉਦੋਂ ਫਿਰ ਆਪਾਂ ਸਹੀ ਸ਼ੇਪ ਦੇਵਾਂਗੇ ਇਹਨੂੰ। ਤੇ ਹਜੇ ਆਪਾਂ ਐਂ ਬਣਾ ਬਣਾ ਇਹਨੂੰ ਰੱਖੀ ਜਾਂਦੇ ਹੈਗੇ ਇਸ ਤਰ੍ਹਾਂ ਇਸ ਤਰ੍ਹਾਂ। ਤੇ ਆਪਣੀਆਂ ਇਹ ਚਾਰ ਹੀ ਆਪਣੇ ਕੋਲੇ ਹੈਗੇ ਨੇਗੇ Burger ਤੇ ਚਾਰ ਹੀ ਆਪਣੀਆਂ ਟਿੱਕੀਆਂ ਬਣ ਜਾਣਗੀਆਂ। ਆਪਣਾ ਪ੍ਰੋਪਰ ਸਮਾਨ ਹੀ ਲੈਤਾ ਆਪਾਂ ਓਨਾ ਓਨਾ ਹੀ, ਤੇ ਜਿਹੜੀਆਂ ਆਪਣੀਆਂ ਚਾਰ ਹੀ ਟਿੱਕੀਆਂ ਬਣਨ, ਆਪਾਂ ਫਿਰ ਬਾਹਲੀਆਂ ਬਣਾ ਕੇ ਕੀ ਕਰਨਾ ਭੈਣੇ, ਫਾਲਤੂ ਪਈਆਂ ਰਹਿੰਦੀਆਂ ਫਿਰ। ਤੇ ਜੇ ਤੁਸੀਂ ਬਣਾ ਕੇ ਰੱਖਣੀਆਂ ਨੇ, ਇਹ ਸਟੋਰ ਕਰਨੀਆਂ ਨੇਗੀਆਂ, ਤਾਂ ਫਿਰ ਤੁਸੀਂ ਇਸ ਤਰ੍ਹਾਂ ਬਣਾ ਕੇ ਤੇ ਇਹਨਾਂ ਨੂੰ ਤਲ ਕੇ ਸਟੋਰ ਕਰ ਸਕਦੇ ਹੋ। ਇਸ ਤਰ੍ਹਾਂ ਇਸ ਤਰ੍ਹਾਂ ਹੀ ਸਟੋਰ ਕਰ ਸਕਦੇ ਹੋ। ਫਿਰ ਇਹਨਾਂ ਨੂੰ ਜਦੋਂ ਮਰਜ਼ੀ ਗਾਂਹ ਵਾਲਾ ਪ੍ਰੋਸੈਸ ਦੇ ਦਿਓ ਤੁਸੀਂ। ਜੇ ਕੱਲ੍ਹ ਨੂੰ ਪਰਸੋਂ ਨੂੰ ਫਿਰ ਤੁਸੀਂ ਦੁਬਾਰੇ ਬਣਾਉਣੇ ਨੇਗੇ, ਤਾਂ ਤੁਸੀਂ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ। ਇਹਨਾਂ ਨੂੰ ਕੁਛ ਨਹੀਂ ਹੁੰਦਾ ਫਰਿੱਜ 'ਚ ਪਈਆਂ ਨੂੰ। ਬਸ ਭੈਣੇ ਆਪਾਂ ਹੁਣ ਆਹ ਬਸ ਐਂ ਟਿੱਕੀਆਂ ਤਿਆਰ ਕਰ ਲਈਏ ਆਪਾਂ। ਟਿੱਕੀਆਂ ਤਿਆਰ ਕਰਕੇ ਫਿਰ ਬਸ ਆਪਾਂ ਤੁਹਾਨੂੰ ਮਿਲਦੇ ਆਂਗੇ। ਆਹ ਚਾਰੇ ਟਿੱਕੀਆਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ। ਆਪਣਾ ਮਟੀਰੀਅਲ ਇੰਨਾ ਹੀ ਸੀ, ਆਪਣੀਆਂ ਚਾਰ ਟਿੱਕੀਆਂ ਹੀ ਬਣਨੀਆਂ ਸੀ, ਚਾਰ ਹੀ ਆਪਾਂ ਬਣਾਉਣੀਆਂ ਸੀਗੀਆਂ ਤੇ ਆਪਣਾ ਪ੍ਰੋਪਰ ਮਟੀਰੀਅਲ ਆਇਆਗਾ। ਚਾਰੇ ਟਿੱਕੀਆਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ ਤੇ ਹੁਣ ਆਪਾਂ ਇਹਨੂੰ ਤਲ ਦਿਆਂਗੇ। ਇਹਨਾਂ ਨੂੰ ਕੜਾਹੀ ਧਰਦੇ ਹਾਂ ਗੈਸ ਦੇ ਉੱਪਰ, ਤਲਦੇ ਫਿਰ ਇਹਨਾਂ ਨੂੰ।
ਆਪਾਂ ਟਿੱਕੀਆਂ ਟਿੱਕੀਆਂ ਨੂੰ ਭੈਣੇ ਚੰਗੀ ਤਰ੍ਹਾਂ ਬੰਦ ਪੈਕ ਕਰਨ ਦੇ ਲਈ ਆਪਾਂ ਆਹ ਘੋਲ ਤਿਆਰ ਕੀਤਾ ਗਾ। ਇਹ ਦੋ ਚਮਚੇ ਆਪਣੇ ਮੈਦੇ ਦੇ ਨੇਗੇ, ਦੋ ਚਮਚੇ ਇਹ ਚੌਲਾਂ ਦੇ ਆਟੇ ਦੇ ਨੇਗੇ। ਇਹ ਆਪਾਂ ਘੋਲ ਲਏ ਤੇ ਇਹਨਾਂ ਦੇ ਵਿੱਚ ਆਪਾਂ ਪਾਉਣੇ ਹੈਗੇ ਥੋੜ੍ਹੀ ਜਿਹੀ ਕਾਲੀ ਨਮਕ, ਨੂਣ ਮਿਰਚ ਪਾਉਣੇ ਹੈਗੇ ਤੇ ਥੋੜ੍ਹਾ ਜਿਹਾ ਆਪਾਂ ਕਾਲਾ ਨੂਣ ਨਮਕ ਪਾਵਾਂਗੇ। ਬਾਕੀ ਸਮਾਨ ਆਪਣਾ ਟਿੱਕੀਆਂ ਦੇ ਵਿੱਚ ਪਾਇਆ ਹੋਇਆ ਗਾ। ਇਹ ਆਪਾਂ ਸਵਾਦ ਮੁਤਾਬਕ ਪਾ ਲਿਆ ਤੇ ਇਹਨੂੰ ਵੀ ਆਪਾਂ ਚਮਚੇ ਨਾਲ ਹਿਲਾ ਲਾਂਗੇ ਚੰਗੀ ਤਰ੍ਹਾਂ। ਤੇ ਇੱਧਰ ਆਪਾਂ ਤਿੰਨ ਬ੍ਰੈਡ ਇਹ ਆਪਾਂ ਨੇ ਮੈਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਏ। ਇਹ ਟਿੱਕੀ ਪਹਿਲਾਂ ਇਹਦੇ ਵਿੱਚ ਜਾਊਗੀ, ਇਹਦੇ ਵਿੱਚੋਂ ਟਿੱਕੀ ਬਣ ਕੇ ਇਹਦੇ 'ਚ ਜਾਊਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਲਾ ਕੇ ਫਿਰ ਆਪਾਂ ਤੇਲ 'ਚ ਛੱਡਣਾ ਗਾ। ਤੇ ਆਹ ਆਪਾਂ ਨੇ ਚਾਰ Burger ਲੈਤੇ ਨੇ ਟਿੱਕੇ ਕਿੱਟੀ ਦੇ, ਤੁਸੀਂ ਕਿਹੜੀ ਵੀ ਕੰਪਨੀ ਦੇ ਲੈ ਸਕਦੇ ਹੋ। ਤੇ ਹੁਣ ਆਪਾਂ ਇਹ 'ਚ ਤੇਲ ਪਾ ਲਈਏ, ਆਪਾਂ ਕੜਾਹੀ 'ਚ ਤੇਲ ਪਾ ਲਈਏ। ਜਦ ਤੱਕ ਆਪਣਾ ਤੇਲ ਗਰਮ ਹੁੰਦਾ ਗਾ, ਉਦੋਂ ਤੱਕ ਆਪਾਂ ਉੱਧਰ ਟਿੱਕੀ ਤਿਆਰ ਕਰ ਲੈਂਦੇ ਹਾਂ। ਦੇਖੋ, ਆਪਾਂ ਇਸ ਤਰ੍ਹਾਂ ਇਹਦੇ ਵਿੱਚ ਟਿੱਕੀ ਸਾਰੀ ਲਪੇਟ ਲੈਣੀ ਆ। ਇਸ ਤਰ੍ਹਾਂ ਇਹਦੇ 'ਚ ਲਪੇਟ ਕੇ ਟਿੱਕੀ, ਫਿਰ ਆਪਾਂ ਟਿੱਕੀ ਨੂੰ ਸਾਰੀ ਨੂੰ ਇਹਦੇ 'ਚ ਲਪੇਟਣਾ। ਇਸ ਤਰ੍ਹਾਂ ਚੰਗੀ ਤਰ੍ਹਾਂ ਐਂ ਟਿੱਕੀ ਲਪੇਟ ਲੈਣੀ ਆਪਾਂ। ਤੇ ਹੁਣ ਆਪਾਂ ਅਸਲੀ ਸ਼ੇਪ ਆਪਾਂ ਟਿੱਕੀ ਨੂੰ ਹੁਣ ਦੇਣੀ ਆ। ਆ ਦੇਖੋ ਭੈਣੇ, ਆਪਾਂ ਉਹ ਪਹਿਲਾਂ ਆਪਾਂ ਘੋਲ ਦੇ ਵਿੱਚ ਡਿੱਪ ਕੀਤੀ ਟਿੱਕੀ, ਫਿਰ ਆਪਾਂ ਜਿਹੜਾ ਆਪਾਂ ਪਾਊਡਰ ਬਣਾਇਆ ਸੀਗਾ ਇਹਦੇ ਵਿੱਚ ਇਹ ਸਾਰਾ ਪਾਊਡਰ ਲਾ ਲਿਆ ਆਪਾਂ ਉੱਪਰ, ਤੇ ਇਹਦੇ ਨਾਲ ਕ੍ਰਿਸਪੀ ਕ੍ਰਿਸਪੀ ਟਿੱਪੀ ਟਿੱਕੀ ਬਣੂਗੀ ਆਪਣੀ। ਤੇ ਹੁਣ ਆਪਾਂ ਇਹਨਾਂ ਨੂੰ ਤਲਦੇ ਹਾਂ। ਆਪਣਾ ਘਿਓ ਤੇਲ ਤਿਆਰ ਆ। ਹੌਲੀ ਹੌਲੀ ਆਪਾਂ ਟਿੱਕੀ ਛੱਡਾਂਗੇ ਵਿੱਚ ਤੇ ਇੱਕ ਟਿੱਕੀ ਆਪਾਂ ਹੋਰ ਛੱਡ ਦਾਂਗੇ ਨਾਲ। ਦੋ ਟਿੱਕੀਆਂ ਆਪਾਂ ਪਹਿਲਾਂ ਬਣਾ ਲਾਂਗੇ, ਦੋ ਫਿਰ ਬਣਾ ਲਾਂਗੇ। ਆ ਟਿੱਕੀਆਂ ਬਣ ਕੇ ਭੈਣੇ ਆਪਣੀਆਂ ਜਮਾਂ ਰੈਡੀ ਹੋ ਗਈਆਂ। ਆ ਇੱਕ ਟਿੱਕੀ ਥੋੜ੍ਹੀ ਜਿਹੀ ਮੇਰੀ ਗਲਤੀ ਦੇ ਨਾਲ ਹੀ ਭੈਣੇ ਖੁੱਲ੍ਹ ਗਈ, ਮੈਂ ਦੋ ਇਕੱਠੀਆਂ ਪਾਤੀਆਂ, ਜਗ੍ਹਾ ਕੜਾਹੀ ਸੀਗੀ ਛੋਟੀ। ਆ ਬਾਅਦ ਚ ਆਪਾਂ ਕੱਲੀਆਂ ਕੱਲੀਆਂ ਬਣਾਈਆਂ ਨੇ, ਕਿੰਨੀਆਂ ਸੋਹਣੀਆਂ ਨਿਕਲੀਆਂ ਨੇ ਬਣ ਕੇ। ਤੇ ਇੱਧਰ ਆਪਾਂ ਹੁਣ Burger ਬਟਰ ਲਾ ਕੇ ਗਰਮ ਕਰ ਰਹੇ ਹਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਆ। ਆ ਦੇਖੋ ਭੈਣੇ, ਆਪਾਂ Burger ਤਿਆਰ ਕਰਨ ਲੱਗੇ ਆਂਗੇ ਤੇ ਇਹ ਆਪਾਂ ਲਾਲ ਸੌਸ ਲਾਉਣ ਲੱਗੇ ਆਂਗੇ। ਤੇ ਹੁਣ ਆਪਾਂ ਇਹਦੇ ਤੇ ਇੱਕ ਲਾ ਦਈਏ ਟਿੱਕੀ ਤੇ ਨਾਲ ਲਾ ਦਈਏ ਆਪਾਂ ਟਮਾਟਰ, ਨਾਲ ਲਾ ਦਈਏ ਆਪਾਂ ਪਿਆਜ਼ ਤੇ ਉੱਪਰ ਆਪਾਂ ਧਰ ਦਈਏ Burger. ਆਪਣਾ Burger ਰੈਡੀ ਹੋ ਗਿਆ। ਸੌਸ ਲਾ ਲਈ ਆਪਾਂ, ਹੁਣ ਆਪਾਂ ਇਹਦੇ ਤੇ ਲਾ ਲਈਏ ਟਿੱਕੀ, ਹੁਣ ਆਪਾਂ ਇਹਦੇ ਤੇ ਲਾ ਲਈਏ ਟਮਾਟਰ ਤੇ ਨਾਲ ਲਾ ਲਈਏ ਆਪਾਂ ਇੱਕ ਪਿਆਜ਼ ਤੇ ਨਾਲ ਆਪਾਂ ਇਹਦੇ ਤੇ ਵੀ ਸੌਸ ਲਾ ਲਈਏ ਇੱਧਰਲੇ ਪਾਸੇ ਵੀ।
ਤੇ ਹੁਣ ਆਪਣਾ ਦੂਜਾ Burger ਵੀ ਬਣ ਕੇ ਰੈਡੀ ਆ। ਦੇਖੋ ਭੈਣੇ, ਇਹ ਆਪਾਂ ਨਾ ਲਾ ਕੇ ਆਪਣਾ ਘਰ ਦਾ ਬਟਰ ਇਹਨਾਂ ਨੂੰ ਫਰਾਈ ਕਰ ਲਿਆ ਸੀ, ਤਾਂ ਥੋੜ੍ਹੇ ਜਿਹੇ ਟੋਸਟ ਜਿਹੇ ਕਰ ਲਏ ਸੀਗੇ, ਤੇ ਹੁਣ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਪੈਕ ਕਰ ਲਿਆ। ਤੇ ਇਸ ਤਰ੍ਹਾਂ ਭੈਣੇ ਤੁਸੀਂ ਵੀ ਘਰੇ ਬਣਾ ਕੇ ਤੇ ਟਿੱਕੀ ਬਣਾਉਣੀ ਹੈ, ਬਸ ਟਿੱਕੀ ਬਣਾ ਕੇ ਆਪਣਾ ਤਿਆਰ ਕਰਕੇ ਇਸ ਤਰ੍ਹਾਂ Burger ਬਣਾ ਕੇ ਘਰੇ ਆਪਣੇ ਬੱਚਿਆਂ ਨੂੰ ਖਵਾਇਓ। ਆਪਣੇ homemade burger ਬਣ ਕੇ ਤਿਆਰ ਨੇਗੇ, ਤੇ ਤੁਸੀਂ ਭੈਣੇ ਇਸ ਤਰ੍ਹਾਂ ਹੀ ਘਰੇ ਬਣਾਇਆ ਕਰੋ, ਬਣਾ ਕੇ ਬੱਚਿਆਂ ਨੂੰ ਖਿਲਾਇਆ ਕਰੋ। ਇਹ ਬਹੁਤ ਟੇਸਟੀ ਬਣਦੇ ਨੇਗੇ, ਤੇ ਉੱਥੇ ਬਾਜ਼ਾਰੋਂ ਚੀਜ਼ਾਂ ਖਾਣ ਦੇ ਨਾਲੋਂ ਭੈਣੇ ਘਰੇ ਬਣਾ ਦਿਆ ਕਰੋ, ਸਭ ਤੋਂ ਬਿਹਤਰ ਆ। ਤੇ ਮੇਰਾ ਚੈਨਲ bebe de rasoi ਨੂੰ ਭੈਣੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਿਆ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਦਬਾ ਲਓ ਭੈਣੇ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੇ। ਆਪਣੀ ਡੇਲੀ ਵੀਡੀਓ ਸਵੇਰੇ ਨੌ ਵਜੇ ਆਉਂਦੀ ਆ ਭੈਣੇ, ਤੁਸੀਂ ਡੇਲੀ ਨਵੀਂ ਰੈਸਪੀ ਦੇ ਨਾਲ ਆਉਂਦੀ ਆ ਭੈਣੇ, ਤੁਸੀਂ ਡੇਲੀ ਆਪਣੀ ਵੀਡੀਓ ਦੇਖਿਆ ਕਰੋ। ਨਵੀਂ ਨਵੀਂ ਰੈਸਪੀ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਚੰਗਾ ਭੈਣੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਸਵੇਰੇ ਸਵੇਰ ਨੌ ਵਜੇ। ਸਤਿ ਸ੍ਰੀ ਅਕਾਲ ਭੈਣੇ।